ਸਾਚਾ ਸਾਹਿਬ ਸਾਚ ਨਾਏ। ਨਾਏ ਤੇ ਵਿਸਰਾਮ ਹੈ ਜੀ। ਜਦੋਂ ਸਾਹਿਬ ਬੋਲਣਾ ਹੈ, ਸੱਸੇ ਦਾ ਕੰਨਾ ਲੱਥਣ ਨਹੀਂ ਦੇਣਾ, ਸਹਿਬ ਨਹੀਂ ਬੋਲਣਾ। ਸਾਚਾ ਸਾਹਿਬ ਸਾਚ ਨਾਏ। ਨਾਏ ਸ਼ਬਦ ਜੋ ਹੈ, ਇਹਨੂੰ ਨਹਾਏ ਕਰਕੇ ਨਹੀਂ ਬੋਲਣਾ। ਨਹਾਏ ਬੋਲਾਂਗੇ, ਨਹਾਉਣ ਦਾ ਸੂਚਕ ਹੋ ਜਾਏਗਾ। ਇਹ ਹੈ ਅਕਾਲ ਪੁਰਖ ਦੇ ਸੱਚੇ ਨਾਮ ਦਾ ਸੂਚਕ। ਭਾਖਿਆ ਭਾਉ ਅਪਾਰ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਸੱਚੇ ਸਾਹਿਬ ਹਨ। ਉਹਨਾਂ ਦਾ ਨਾਮ ਜੋ ਹੈ, ਉਹ ਵੀ ਸੱਚਾ ਹੈ। ਬੀਤੇ ਹੋਏ ਸਮੇਂ ਵਿੱਚ, ਵਰਤਮਾਨ ਸਮੇਂ ਵਿੱਚ, ਭਵਿੱਖਤ ਕਾਲ ਦੇ ਵਿੱਚ ਹਮੇਸ਼ਾ ਹੀ ਉਹ ਅਕਾਲ ਪੁਰਖ ਆਪ ਵੀ ਸੱਚਾ ਸਾਹਿਬ ਹੈ ਅਤੇ ਉਸ ਦਾ ਨਾਮ ਹਮੇਸ਼ਾ ਦੇ ਲਈ ਸੱਚਾ ਹੈ। ਭਾਖਿਆ, ਇਹ ਭਾਸ਼ਾ ਦਾ ਨਾਮ ਹੁੰਦਾ ਹੈ, ਭਾਵ ਬੋਲਣ ਦਾ ਨਾਮ ਹੁੰਦਾ ਹੈ, ਉਚਾਰਨ ਦਾ ਨਾਮ ਹੁੰਦਾ ਹੈ, ਬੋਲੀ ਦਾ ਨਾਮ ਹੁੰਦਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੋ ਭਾਖਿਆ ਹੈ, ਉਸ ਦੀ ਜੋ ਬੋਲੀ ਹੈ, ਭਾਉ, ਭਾਉ ਦਾ ਅਰਥ ਹੈ ਪ੍ਰੇਮ, ਅਪਾਰ ਦਾ ਅਰਥ ਹੈ ਪਾਰਾਵਾਰ ਤੋਂ ਰਹਿਤ। ਉਹ ਅਕਾਲ ਪੁਰਖ ਪਰਮੇਸ਼ਰ ਦੀ ਜੋ ਭਾਖਿਆ ਹੈ, ਉਹਦੇ ਜਿਹੜੇ ਪਿਆਰੇ ਬੋਲ ਨੇ, ਉਹ ਪ੍ਰੇਮ ਨਾਲ ਭਰੇ ਹੁੰਦੇ ਨੇ ਤੇ ਪਾਰਾਵਾਰ ਤੋਂ ਰਹਿਤ ਹਨ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਦੂਸਰਾ ਅਰਥ ਹੈ ਕਿ ਜਿਹੜੇ ਉਸ ਦਾ ਸੱਚਾ ਨਾਮ ਜਪਦੇ ਨੇ, ਉਹ ਭਾਉ, ਭਾਵਨਾ, ਪ੍ਰੇਮ ਦੇ ਨਾਲ ਪਾਰਾਵਾਰ ਤੋਂ ਰਹਿਤ ਪਰਮਾਤਮਾ ਦਾ ਨਾਮ ਜਪਦੇ ਨੇ ਅਤੇ ਉਹਦੇ ਨਾਮ ਨੂੰ ਭਾਖਿਆ ਮੁਖ ਤੋਂ ਉਚਾਰਨ ਕਰਨ ਦੇ ਨਾਲ ਹੋਰ ਹੋਰ ਪ੍ਰੇਮ ਜਿਹੜਾ ਹੈ, ਉਹ ਵੱਧਦਾ ਹੀ ਜਾਂਦਾ ਹੈ। ਅਕਾਲ ਪੁਰਖ ਦੇ ਚਰਨਾਂ ਦੇ ਪ੍ਰਤੀ ਪ੍ਰੇਮ ਜੋ ਹੈ, ਉਹ ਵੱਧਦਾ ਹੀ ਜਾਂਦਾ ਹੈ। ਆਖਹਿ ਮੰਗਹਿ ਦੇਹਿ ਦੇਹਿ, ਇੱਥੇ ਵਿਸਰਾਮ ਹੈ। ਔਰ ਚਾਰੇ ਸ਼ਬਦਾਂ ਦੇ ਅਖੀਰ ਤੇ ਹਾਹਾ ਔਰ ਹਾਹੇ ਨੂੰ ਸਿਹਾਰੀਆਂ ਲੱਗੀਆਂ ਹੋਈਆਂ। ਸਿਹਾਰੀਆਂ ਦੀ ਆਵਾਜ਼ ਕੱਢਣੀ ਹੈ, ਲਾਂ ਨਹੀਂ ਬਣਾ ਕੇ ਲਗਾਉਣੀ ਅਤੇ ਹਾਹਿਆਂ ਦੀ ਆਵਾਜ਼ ਜਿਹੜੀ ਸਾਇਲੈਂਟ ਵੀ ਨਹੀਂ ਕਰਨੀ ਹੈ। ਆਖਹਿ ਮੰਗਹਿ ਦੇਹਿ ਦੇਹਿ। ਹਰ ਇਨਸਾਨ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਇਹੀ ਆਖਦਾ ਹੈ, ਇਹੀ ਕਹਿੰਦਾ ਹੈ ਕਿ ਜਿਸ ਉਸ ਦੇ ਆਖਣ ਤੇ ਕਹਿਣ ਦੇ ਵਿੱਚ ਉਹ ਹਮੇਸ਼ਾ ਮੰਗ ਹੀ ਰਿਹਾ ਹੁੰਦਾ ਹੈ, ਪਰਮੇਸ਼ਰ ਦੇ ਕੋਲੋਂ ਕੁਝ ਨਾ ਕੁਝ ਮੰਗ ਹੀ ਰਿਹਾ ਹੁੰਦਾ ਹੈ। ਹਮੇਸ਼ਾ ਪਰਮੇਸ਼ਰ ਦੇ ਅੱਗੇ ਇਸ ਤਰ੍ਹਾਂ ਦੀਆਂ ਹੀ ਬੇਨਤੀਆਂ ਆਖਦਾ ਹੈ, ਕਰਦਾ ਹੈ ਤੇ ਮੰਗਦਾ ਮੰਗਦਾ ਹਮੇਸ਼ਾ ਹੀ ਪਰਮੇਸ਼ਰ ਨੂੰ ਇਹੀ ਕਹਿੰਦਾ ਰਹਿੰਦਾ ਹੈ ਕਿ ਐ ਅਕਾਲ ਪੁਰਖ, ਮੈਨੂੰ ਆਹ ਪਦਾਰਥ ਦੇ, ਮੈਨੂੰ ਆਹ ਵਸਤੂ ਜਿਹੜੀ ਹੈ ਦੇ। ਮੰਗਦਾ ਹੀ ਰਹਿੰਦਾ ਹੈ। ਦਾਤ ਕਰੇ ਦਾਤਾਰ। ਸੰਥਿਆ ਕਰਨ ਵਾਲੇ ਗੁਰਮੁਖ ਪ੍ਰੇਮੀ ਧਿਆਨ ਕਰਨ ਕਿ ਦੱਦੇ ਦਾ ਕੰਨਾ ਹੈ ਅਤੇ ਉਹ ਕੰਨਾ ਜਿਹੜਾ ਹੈ ਉਹ ਅਣਗੌਲਿਆਂ ਨਹੀਂ ਕਰਨਾ, ਦਤਾਰ ਨਹੀਂ ਬੋਲਣਾ, ਇੱਥੇ ਦਾਤਾਰ ਬੋਲਣਾ ਹੈ। ਅਕਾਲ ਪੁਰਖ ਪਰਮੇਸ਼ਰ ਦੇ ਅੱਗੇ ਸਾਰੇ ਹੀ ਆਖ ਆਖ ਕੇ ਮੰਗਦੇ ਹੀ ਰਹਿੰਦੇ ਕਿ ਹੇ ਪਰਮੇਸ਼ਰ, ਸਾਨੂੰ ਆਹ ਦੇਹ, ਆਹ ਦੇਹ, ਤੇ ਉਹ ਪਰਮੇਸ਼ਰ ਜਿਹੜਾ ਹੈ ਉਹ ਦਾਤਾਰ ਹੈ ਏਡਾ ਵੱਡਾ ਕਿ ਦਾਤ ਕਰੇ, ਉਹ ਦਾਤਾਂ ਦਿੰਦਾ ਹੀ ਰਹਿੰਦਾ ਹੈ, ਦਾਤਾਂ ਦਿੰਦਾ ਹੀ ਰਹਿੰਦਾ ਹੈ। ਫੇਰ ਕੇ ਅੱਗੇ ਰੱਖੀਐ, ਫੇਰ ਇੱਥੇ ਕਈ ਵਾਰ ਕਈ ਪਾਠਕ ਵੀਰ ਫਿਰ ਬੋਲ ਦਿੰਦੇ ਨੇ, ਫੱਫੇ ਨੂੰ ਸਿਹਾਰੀ ਲਾ ਦਿੰਦੇ ਨੇ। ਇੱਥੇ ਹੈ ਫੇਰ ਕੇ ਅੱਗੇ ਰੱਖੀਐ, ਇੱਥੇ ਵਿਸਰਾਮ ਹੈ। ਜਗਿਆਸੂ ਜਿਹੜਾ ਹੈ ਉਹ ਹਿਰਦੇ ਵਿੱਚੋਂ ਬੇਨਤੀ ਕਰਦਾ ਹੈ, ਸਵਾਲ ਕਰਦਾ ਹੈ ਕਿ ਅਕਾਲ ਪੁਰਖ ਪਰਮੇਸ਼ਰ ਦੇ ਅੱਗੇ ਕੀ ਭੇਟਾ ਰੱਖੀ ਜਾਏ। ਜਿਤ ਦਿਸੈ ਦਰਬਾਰ, ਦਿਸੈ ਦੇ ਸੱਸੇ ਦੀਆਂ ਦੁਲਾਈਆਂ ਲਾਉਣੀਆਂ ਨੇ, ਇੱਕ ਲਾਂ ਨਹੀਂ ਲਾਉਣੀ। ਜਗਿਆਸੂ, ਜਗਿਆਸੂ ਹੁੰਦਾ ਜਿਹੜਾ ਅੰਦਰੋਂ ਜਾਗ ਪੈਂਦਾ ਹੈ ਕਿ ਮੇਰੇ ਮਨੁੱਖਾ ਜਨਮ ਧਾਰਨ ਕਰਨ ਦਾ ਮਨੋਰਥ ਹੈ ਪਰਮਾਤਮਾ ਨੂੰ ਮਿਲਣਾ। ਜਗਿਆਸੂ ਬੇਨਤੀ ਕਰਦਾ ਹੈ ਕਿ ਅਕਾਲ ਪੁਰਖ ਦੇ ਅੱਗੇ ਕੀ ਭੇਟਾ ਰੱਖਿਆ ਜਾਏ ਜਿਸ ਦਾ ਸਦਕਾ ਦਿਸੈ ਦਰਬਾਰ, ਉਸ ਦਾ ਸੱਚਖੰਡ ਦਰਬਾਰ ਦਿਸਣਾ ਸ਼ੁਰੂ ਹੋ ਜਾਏ ਤੇ ਮੌਤ ਹੋਣ ਤੋਂ ਬਾਅਦ ਵੀ ਉਸੇ ਵੇਲੇ ਉਸ ਦਾ ਦਰਬਾਰ ਦਿਸ ਪਵੇ ਤੇ ਅਕਾਲ ਪੁਰਖ ਦੇ ਕੋਲ ਪਹੁੰਚ ਜਾਈਏ। ਮੁਹਉ ਕੇ ਬੋਲਣ ਬੋਲੀਐ, ਬੋਲੀਐ ਤੇ ਵਿਸਰਾਮ ਹੈ। ਮੁਹਉ ਇਹ ਸ਼ਬਦ ਉਚਾਰਨ ਕਰਨ ਲੱਗਿਆਂ ਪਹਿਲਾਂ ਪਹਿਲ ਗੁਰਮੁਖਾਂ ਔਰ ਗੁਰਸਿੱਖਾਂ ਨੂੰ ਮੁਸ਼ਕਲ ਆਉਂਦੀ ਹੈ, ਇਹਦਾ ਉਚਾਰਨ ਸਿੱਖਿਆ ਨਹੀਂ ਜਾਂਦਾ। ਦੋਨਾਂ ਅੱਖਰਾਂ ਨੂੰ ਅਲੱਗ-ਅਲੱਗ ਕਰਕੇ ਮੰਮੇ ਔਂਕੜ ਮੋ, ਹਾਹੇ ਕਨੌੜਾ ਹਾਉ, ਮੁਹਾਉ। ਇਸ ਦੇ ਅਲੱਗ-ਅਲੱਗ ਉਚਾਰਨ ਅਣਜਾਣਤਾ ਦੇ ਵੱਸ ਜਿਹੜਾ ਹੈ ਉਹ ਕਈ ਕਰਦੇ ਨੇ, ਪਰ ਖਿਆਲ ਦੇ ਨਾਲ, ਧਿਆਨ ਦੇ ਨਾਲ ਬਾਰ-ਬਾਰ ਅਭਿਆਸ ਕਰਕੇ ਇਸ ਪਵਿੱਤਰ ਸ਼ਬਦ ਨੂੰ ਮੁਖ ਤੇ, ਰਸਨਾ ਤੇ ਚੜ੍ਹਾ ਲੈਣਾ ਚਾਹੀਦਾ ਹੈ। ਮੁਹਾਉ ਕੇ ਬੋਲਣ ਬੋਲੀਐ, ਮੂੰਹ ਦੇ ਨਾਲ ਕਿਹੜੇ ਬੋਲ ਬੋਲੇ ਜਾਣ, ਜਿਤ ਸੁਣ ਧਰੇ ਪਿਆਰ, ਜਿਨ੍ਹਾਂ ਸਾਡੇ ਬੋਲੇ ਹੋਏ ਲਫ਼ਜ਼ਾਂ ਨੂੰ, ਬਚਨਾਂ ਨੂੰ ਸੁਣ ਕੇ ਅਕਾਲ ਪੁਰਖ ਪਰਮੇਸ਼ਰ ਸਾਡੇ ਨਾਲ ਪਿਆਰ ਕਰੇ। ਅੰਮ੍ਰਿਤ ਵੇਲਾ ਸੱਚ ਨਾਉ, ਨਾਉ ਤੇ ਵਿਸਰਾਮ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਹੁਣ ਉੱਤਰ ਦਿੰਦੇ ਨੇ, ਆਪ ਹੀ ਜਗਿਆਸੂ ਮੁਖ ਦੇ ਦੁਆਰਾ ਸਵਾਲ ਕਰਕੇ ਫਿਰ ਹੁਣ ਉੱਤਰ ਬਖਸ਼ਦੇ ਨੇ ਸਾਰੇ ਸੰਸਾਰ ਨੂੰ ਕਿ ਅਕਾਲ ਪੁਰਖ ਪਰਮੇਸ਼ਰ ਦੇ ਅੱਗੇ ਕੀ ਭੇਟਾ ਰੱਖਣਾ ਹੈ ਅਤੇ ਕੀ ਮੁਖ ਤੋਂ ਬੋਲਣਾ ਹੈ, ਜਿਸ ਦੇ ਦੁਆਰਾ ਉਹ ਪਰਮਾਤਮਾ ਸਾਡੇ ਨਾਲ ਪਿਆਰ ਕਰੇ ਅਤੇ ਉਸ ਦਾ ਦਰਬਾਰ ਸਾਨੂੰ ਸੱਚਖੰਡ ਦਰਬਾਰ ਜਿਹੜਾ ਉਹ ਦਿਸੇ। ਮਹਾਰਾਜ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਭਾਈ ਸਮਾਂ ਉਹ ਹੋਵੇ ਜਿਸ ਨੂੰ ਅੰਮ੍ਰਿਤ ਵੇਲਾ ਆਖਿਆ ਜਾਂਦਾ ਹੈ। ਅੰਮ੍ਰਿਤ ਵੇਲੇ ਦੀ ਵੈਸੇ ਬਹੁਤ ਲੰਬੀ ਚੌੜੀ ਵਿਆਖਿਆ ਹੈ, ਪਰ ਰਾਤ ਜਦੋਂ ਮੁੱਕਣ ਲੱਗਦੀ ਹੈ, ਉਸ ਦਾ ਜਿਹੜਾ ਅਖੀਰਲਾ ਪਹਿਰ ਹੈ, ਲਗਭਗ 3 ਕੁ ਘੰਟੇ ਦਾ, ਉਹਨੂੰ ਅੰਮ੍ਰਿਤ ਵੇਲਾ ਆਖਿਆ ਜਾਂਦਾ ਹੈ। ਅੰਮ੍ਰਿਤ ਵੇਲਾ ਹੋਵੇ, ਉਸ ਵੇਲੇ ਸੱਚ ਨਾਉ, ਉਦੋਂ ਸੱਚੇ ਪਰਮਾਤਮਾ ਦਾ ਸੱਚਾ ਨਾਮ ਲਿਆ ਜਾਏ, ਜਪਿਆ ਜਾਏ। ਵਡਿਆਈ ਵਿਚਾਰ, ਉਸ ਦੀਆਂ ਵਡਿਆਈਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ ਗੁਰੂ ਸਾਹਿਬ ਜੀ ਦੇ ਉਚਾਰੇ ਹੋਏ ਪਾਠ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਉਸ ਦੀਆਂ ਵਡਿਆਈਆਂ ਵਿਚਾਰੀਆਂ ਜਾਣ। ਵਿਚਾਰ ਸ਼ਬਦ ਵਵੇ ਨੂੰ ਸਿਹਾਰੀ ਲਾ ਕੇ ਨਹੀਂ ਉਚਾਰਨਾ, ਵਵੇ ਨੂੰ ਬਿਹਾਰੀ ਲਾ ਕੇ ਵਿਚਾਰ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਕਰਮੀ ਆਵੈ ਕੱਪੜਾ, ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਅੰਮ੍ਰਿਤ ਵੇਲੇ ਅਸੀਂ ਜਪਣ ਰੂਪ ਸ਼ੁਭ ਕਰਮ ਕਰਾਂਗੇ, ਤਾਂ ਉਦੋਂ ਫਿਰ ਸਾਨੂੰ ਪਰਮੇਸ਼ਰ ਦੀ ਭਗਤੀ ਰੂਪ ਕੱਪੜਾ ਸਿਰੋਪਾਉ ਜਿਹੜਾ ਹੈ ਉਹ ਮਿਲਦਾ ਹੈ। ਅਕਾਲ ਪੁਰਖ ਆਪ ਉਸ ਵੇਲੇ ਜਗਾ ਕੇ ਹਮੇਸ਼ਾ ਨਾਮ ਜਪਾਉਂਦਾ ਹੈ। ਜਦੋਂ ਭਗਤੀ ਇਨਸਾਨ ਕਰਨ ਲੱਗ ਜਾਏ, ਸਮਝੋ ਅਕਾਲ ਪੁਰਖ ਪਰਮੇਸ਼ਰ ਨੇ ਸਾਨੂੰ ਬੰਦਗੀ ਰੂਪ ਸਰੋਪਾ ਦੇ ਦਿੱਤਾ ਹੈ। ਨਦਰੀ ਮੋਖ ਦੁਆਰ, ਉਸ ਤੋਂ ਬਾਅਦ ਉਸ ਅਕਾਲ ਪੁਰਖ ਦੀ ਨਜ਼ਰ ਨੂੰ ਉਡੀਕੀਦਾ ਹੈ। ਉਸ ਦੀ ਜਦੋਂ ਨਜ਼ਰ ਹੋ ਜਾਏ, ਬਖਸ਼ਿਸ਼ ਹੋ ਜਾਏ, ਤਾਂ ਫਿਰ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਹੁੰਦਾ ਹੈ। ਮੋਖ ਸ਼ਬਦ ਜਿਹੜਾ ਹੈ, ਇਸ ਨੂੰ ਭੁਲੇਖੇ ਵੱਸ ਕਈ ਮੁੱਖ ਦੁਆਰ ਬੋਲ ਦਿੰਦੇ ਨੇ। ਮੁੱਖ ਨਹੀਂ ਹੈ, ਮੰਮੇ ਨੂੰ ਹੋੜਾ ਲਾ ਕੇ ਉਸ ਦੀ ਆਵਾਜ਼ ਖਿੱਚ ਕੇ ਮੋਖ ਦੁਆਰ। ਮੋਖ ਨਾਮ ਮੁਕਤੀ ਦਾ ਹੈ, ਦੁਆਰ ਦਾ ਅਰਥ ਹੈ ਦਰਵਾਜ਼ਾ। ਨਾਨਕ, ਇੱਥੇ ਯਮਕੀ ਹੈ, ਛੋਟਾ ਵਿਸਰਾਮ। ਏਵੈ ਜਾਣੀਐ। ਬਹੁਤ ਸਾਰੇ ਐਸੇ ਗੁਰਸਿੱਖ, ਗੁਰਮੁਖ ਪਿਆਰੇ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਅਤੇ ਜਿਨ੍ਹਾਂ ਦੀ ਪੰਜਾਬੀ ਵਿਆਕਰਨ ਬਹੁਤ ਜਿਹੜੀ ਹੈ ਢਿੱਲੀ ਹੁੰਦੀ ਹੈ, ਉਹ ਇਸ ਪੰਕਤੀ ਨੂੰ ਇੰਨਾ ਜ਼ਿਆਦਾ ਗਲਤ ਬੋਲ ਦਿੰਦੇ ਨੇ। ਉਹ ਬੋਲਦੇ ਨੇ ਨਾਨਕ ਐਵੇਂ ਜਾਣੀਐ, ਇਦਾਂ ਬੋਲ ਦਿੰਦੇ ਨੇ। ਇੱਥੇ ਹੈ ਏਵੈ, ਭਾਵ ਇਸ ਤਰ੍ਹਾਂ, ਜਾਣੀਐ। ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਇਸ ਤਰ੍ਹਾਂ ਅਸੀਂ ਜਾਣ ਸਕਦੇ ਹਾਂ, ਔਰ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦਾ ਸੱਚਾ ਨਾਮ ਜਪਦਾ ਹੈ ਅਤੇ ਪ੍ਰਮਾਤਮਾ ਬੰਦਗੀ ਦਾ ਉਦਮ ਦੇਣ ਰੂਪ ਉਹਨੂੰ ਪਹਿਲਾਂ ਕੱਪੜਾ ਬਖਸ਼ਿਸ਼ ਦਾ ਸਰੋਪਾ ਦਿੰਦਾ ਹੈ, ਫਿਰ ਬਖਸ਼ਿਸ਼ ਦੇ ਦੁਆਰਾ ਮੁਕਤੀ ਦੇ ਦਰਵਾਜ਼ੇ ਤੱਕ ਦੀ ਉਸ ਦੀ ਯੋਗਤਾ ਬਣਾਉਂਦਾ ਹੈ। ਉਹ ਗੁਰਮੁਖ ਪਿਆਰੇ ਫਿਰ ਜਿਨ੍ਹਾਂ ਦੇ ਉੱਤੇ ਇਹ ਕਿਰਪਾ ਹੋ ਜਾਂਦੀ ਹੈ, ਏਵੈ ਜਾਣੀਐ, ਉਹ ਇਸ ਤਰ੍ਹਾਂ ਇਸ ਗੱਲ ਨੂੰ ਜਾਣ ਲੈਂਦੇ ਨੇ, ਸਭ ਆਪੇ ਸਚਿਆਰ, ਕਿ ਸਭ ਕੁਛ ਇਹ ਜੋ ਖੰਡ ਬ੍ਰਹਿਮੰਡ, ਪੰਜ ਤੱਤ, ਸਾਰੇ ਜੀਵ, ਇਹ ਸੱਚਾ ਪ੍ਰਮਾਤਮਾ ਆਪ ਹੀ ਹੈ ਜਿਸ ਨੇ ਅਨੇਕ ਰੂਪ ਧਾਰੇ ਹੋਏ ਨੇ। ਇਹ ਸਾਰੀ ਉਸ ਦੀ ਆਪਣੀ ਹੀ ਖੇਡ ਹੈ ਅਤੇ ਸਭ ਆਪੇ ਸਚਿਆਰ, ਸਭ ਥਾਵਾਂ ਤੇ ਉਹ ਆਪ ਅਕਾਲ ਪੁਰਖ ਹਾਜ਼ਰ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।